ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਜਰਸੀ ਵੈੜ ਲੈ ਕੇ ਆਏ ਆ, ਪੰਜਾਬ ਵਾਲੀ ਤਾਜੀ ਸੂਈ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਸੋਲਾਂ ਜ਼ੀਰੋ ਉਨਾਹਠ ਜੀ।
ਅਠਾਨਵੇਂ ਸੱਤ ਸੌ ਅਠਾਸੀ ਸੋਲਾਂ ਜ਼ੀਰੋ ਉਨਾਹਠ। ਜਿਹੜੀ ਵੀਰੇ ਆਪਾਂ ਸਕਰੀਨ ਤੇ ਬੈੜ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਏ ਜੀ।
ਤੀਜਾ ਸੂਆ ਸੂਈ ਹੈ। ਕਦੋਂ ਕੁ ਸੂਈ ਹੈ ਵੀਰੇ?
ਇਹ ਸੂਆ ਬਸ ਮੰਨ ਕੇ ਚਲੋ ਵੀ ਦੋ ਘੰਟੇ ਹੋ ਗਏ, ਜੇਰ ਜੂਰ ਪੈ ਗਈ, ਓਕੇ ਹੋਇਆ ਬਸ ਸਭ ਐਨ।
ਦੋ ਕੁ ਘੰਟੇ ਹੋ ਗਏ ਸੂਈ ਨੂੰ, ਧਾਰਾਂ ਧੂਰਾਂ ਮਾਰਤੀਆਂ।
ਹਾਂ ਹਾਂ, ਸਾਰਾ ਕੁਝ ਓਕੇ ਆ ਵੀਰੇ, ਬੱਚਾ ਬੁੱਚਾ ਚਕਾਤਾ।
ਦੋ ਕੁ ਘੰਟੇ ਵੀਰ ਕਹਿੰਦਾ ਵੀ ਬੈੜ ਸੂਈ ਨੂੰ ਹੋ ਗਏ। ਜੇਰ ਜੇ ਆਪਾਂ ਬਿਲਕੁਲ ਡਨ ਹੈਗਾ ਦੋਸਤੋ, ਫੁੱਲ ਗਾਰੰਟੀ ਹੈ ਜੇਰ ਦੀ। ਤੇ ਮਗਰ ਕੀ ਹੈ ਵੀਰੇ?
ਮਗਰ ਬੱਸਾ ਵੀਰੇ।
ਮਗਰ ਦੋਸਤੋ ਬੱਸਾ, ਚੰਗਾ ਕੱਦ ਕਾਠ ਆ, ਜਰਸੀਆਂ ਵਾਲਾ ਕੱਦ ਜਿਵੇਂ ਆਪਾਂ ਕਹਿੰਦੇ ਨੇ ਵੀ ਉਹ ਚ ਛੋਟੀ ਨਹੀਂ ਹੁੰਦੀ, ਜਰਸੀ ਦਾ ਕੱਦ ਵਧੀਆ ਹੈਗਾ, ਜਿਵੇਂ ਆਮ ਜਰਸੀਆਂ ਦਾ ਕੱਦ ਹੁੰਦਾ ਓਡਾ ਕੱਦ ਕਾਠ ਹੈ, ਚੰਗਾ ਸਾਈਨਿੰਗ ਸਕੋਰ ਆ। ਥਣ ਹਵਾਨੇ ਦੀ ਬੈੜ ਬਿਲਕੁਲ ਸਾਫ਼ ਆ ਦੋਸਤੋ। ਮੂਹਰੇ ਮਗਰ ਦਾ ਹਵਾਨਾ ਫੁੱਟ ਹਵਾਨਾ ਮੂਹਰੇ ਦੇ ਫੁੱਟ ਹੀ ਮਗਰਾ, ਤੁਸੀਂ ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋਗੇ। ਚੰਗੀ ਜਾਤ ਬਰੀਡ ਵਾਲੀ ਜਰਸੀ। ਤੇ ਸੂਆ ਕਿਵੇਂ ਵੀਰੇ?
ਸੂਆ ਵੀਰੇ ਤੀਜਾ।
ਸੂਆ ਤੀਜਾ ਗਾ, ਰੀਜਨਲ ਤੀਜਾ ਸੂਆ ਗਾ, ਕੋਈ ਝੂਠ ਨਹੀਂ ਮਾਰਨਾ, ਦੂਜਾ ਨਹੀਂ ਕਹਿਣਾ।
ਹਾਂਜੀ, ਜਮਾ ਬਿਲਕੁਲ ਗਲਤ ਹੀ ਹੋ ਬਾਈ।
ਵੀਰ ਕਹਿੰਦੇ ਵਪਾਰ ਦਾ ਕੰਮ ਆ ਦੋਸਤੋ ਵੀਰਾਂ ਦਾ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਕਰਕੇ ਦੋਸਤੋ ਬੈੜ ਖਰੀਦ ਸਕਦੇ ਹੋਗੇ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ। ਨਿੱਕਾ ਜਿਹਾ ਫੇਸ, ਮੱਥੇ 'ਚ ਪ੍ਰੋਪਰ ਜਰਸੀਆਂ ਵਾਲਾ ਟੋਆ ਵੀ ਹੈਗਾ ਗਾ ਦੋਸਤੋ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਹੈਗੀ, ਚੰਗਾ ਸਾਈਨਿੰਗ ਸਕੋਰ, ਹਵਾਨੇ ਦੀ ਬਿਲਕੁਲ ਸਾਫ਼। ਤੇ ਵੀਰੇ ਬੋਲਾ ਬਾਲਾ ਕੱਢਿਆ ਹੈਗਾ?
ਹਾਂ ਵੀਰੇ, ਕੱਢਤਾ, ਦੋ ਢਾਈ ਕਿਲੋ ਬੋਲਾ ਕੱਢਿਆ ਹੈਗਾ।
ਦੋ ਕੁ ਕਿਲੋ ਵੀਰ ਕਹਿੰਦਾ ਬੋਲੀ ਕੱਢਤੀ, ਮਤਲਬ ਵੀ ਚਵਾਈ ਦੀ ਇੱਕ ਨੰਬਰ।
ਹਾਂ, ਇੱਕ ਨੰਬਰ ਆ ਚਵਾਈ ਚੂਈ ਦੇ
ਦੋਸਤੋ ਚਵਾਈ ਦੀ ਇੱਕ ਨੰਬਰ ਆ, ਨਿਆਣਾ ਪਾਉਣਾ ਹੋਇਆ ਪਾ ਦੇ ਹਨਾ ਵੀਰੇ,
ਪਾਇਓ ਚਾਹੇ ਨਾ ਪਾਇਓ, ਜੰਮੂ ਅੱਜ ਦੀ ਬੈਠੇ ਰਹੋ, ਕੋਈ ਚੱਕਰ ਵਾਲੀ ਗੱਲ ਨਹੀਂ।
ਨਿਆਣੇ ਪਾਉਣੇ ਹੋਏ ਦੋਸਤੋ ਪਾ ਲਿਓ, ਨਹੀਂ ਪਾਉਣਾ ਹੋਇਆ ਨਾ ਪਾਇਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਵਾਈ ਦੀ ਪੋਲੀ ਹੈ ਬਿਲਕੁਲ ਲੈਣ, ਕੋਈ ਔਲਾ ਕੱਪਾ ਵੀ ਨਹੀਂ ਕਰਦੀ ਬੈੜ। ਤੀਜਾ ਸੂਆ ਨਾ ਵੀਰੇ। ਤੇ ਰੇਟ ਕੀ ਹੈ ਵੀਰੇ ਵਾਜਬ ਜਿਹਾ?
ਹਾਂਜੀ ਵੀਰੇ, ਰੇਟ ਵੀਰੇ ਜਿੰਨਾ ਮਰਜ਼ੀ ਕਰਾ ਲਓ, ਰੇਟ ਤਾਂ ਪਚਵੰਜਾ ਹਜ਼ਾਰ ਆ, ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਦੋਸਤੋ ਰੇਟ ਕਹਿੰਦਾ ਵੀਰ ਕਹਿੰਦਾ ਵੀ ਪਚਵੰਜਾ ਹਜ਼ਾਰ ਆ, ਬਵੰਜਾ ਦੀ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਨ ਤਾਨ ਬਵੰਜਾ ਹਜ਼ਾਰ ਚੋਂ ਵੀ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਮਾਟੀ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਸੋਲਾਂ ਜ਼ੀਰੋ ਉਨਾਹਠ।
ਸੋਲਾਂ ਜ਼ੀਰੋ ਉਨਾਹਠ ਜੀ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਜਿਹੜੀ ਪਿਛਲੀ ਵਾਰ ਵੀਡੀਓ ਪਾਈ ਸੀ ਵੀਰੇ, ਗਾਂ ਵੇਗੀ ਆਪਣੀ?
ਹਾਂਜੀ ਹਾਂ, ਵਿਕੀ ਬਾਈ ਉਹ ਉਹ ਬਸ ਮੰਨ ਲਓ ਜੀ ਸ਼ਾਮ ਨੂੰ ਵਿਕੀ ਸੀ ਬਾਈ ਉਹ।
ਕਿੰਨੇ ਕੁ ਟਾਈਮ 'ਚ ਵੇਗੀ ਸੀ? ਸ਼ਾਮ 'ਚ, ਸ਼ਾਮ ਤਾਈਂ ਵੇਗੀ ਸੀ ਦੋਸਤੋ ਪਿਛਲੀ ਵਾਰ।
ਹਾਂ ਹਾਂ, ਸ਼ਾਮ ਤੱਕ ਵਿਕੀ।